ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ balachour ਵਿੱਚ ਮੌਜੂਦ ਆ ਔਰ ਪਹਿਲਾ ਢੋਲ ਵੱਜ ਗਿਆ, ਨਤੀਜਾ ਨਿਕਲ ਕੇ ਸਾਹਮਣੇ ਆ ਗਿਆ। ਕੁਸਮ ਕੌਸ਼ਲ ਜਿਹੜੇ ਆ ਉਹ ਜਿੱਤੇ ਨੇ। ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹਨਾਂ ਨੂੰ ਖੁਸ਼ੀਆਂ ਦਾ ਸੁਨੇਹਾ ਦੇ ਰਹੇ ਆ। ਫੋਨ ਤੇ ਫੋਨ ਵੱਜ ਰਹੇ ਨੇ। ਇੱਕ ਵਾਰੀ ਇੱਧਰ ਪੋਸਟਰ ਦਿਖਾ ਦਈਏ, ਵਾਪਸ ਆ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮਿਹਰਬਾਨੀ, ਮਿਹਰਬਾਨੀ। ਠੀਕ ਤਾਂ ਨੇ ਕੁਸਮ ਕੌਸ਼ਲ। ਕਿਹੜੇ ਪਿੰਡੋਂ ਜੀ ਤੁਸੀਂ?
ਚੱਕ ਲਾਹੀ ਬਖਸ਼ ਤੋਂ।
ਚਲੋ ਠੀਕ ਹੈ ਜੀ, ਮਿਹਰਬਾਨੀ ਭੈਣ ਜੀ, ਮਿਹਰਬਾਨੀ ਮਾਤਾ ਜੀ। ਤਾਂ ਕੁਸਮ ਕੌਸ਼ਲ ਜਿੱਤੇ ਨੇ ਜੀ। ਵਾਰਡ ਨੰਬਰ 7 ਦਾ ਰਿਜ਼ਲਟ ਆ ਗਿਆ ਔਰ ਟਰੈਕਟਰ ਦਾ ਜਿਹੜਾ ਨਿਸ਼ਾਨ ਆ ਉਹ ਤੇ ਹੁਣ ਜਿੱਤ ਦਾ ਝੰਡਾ ਲਹਿਰਾਏਗਾ ਕੁਸਮ ਕੌਸ਼ਲ। balachour ਤੋਂ ਪਹਿਲਾ ਢੋਲ ਜਿਹੜਾ 7 ਨੰਬਰ ਵਾਰਡ 'ਚ ਵੱਜਿਆ, ਕੁਸਮ ਕੌਸ਼ਲ ਜਿੱਤੇ ਨੇ। ਆ ਜਾ ਵੀਰ, ਇੱਕ ਮਿੰਟ ਆਇਓ ਭਾਜੀ। ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
ਸਾਨੂੰ ਵੀ ਬਹੁਤ ਬਹੁਤ ਸੂਰੀ ਜੀ ਮੁਬਾਰਕਾਂ। ਇਸ ਵਾਰ ਦੀ ਵਾਰਡ ਦੀ ਜੋ ਕੁਸਮ ਕੌਸ਼ਲ ਜੀ, ਸਾਡੇ ਆਂਟੀ ਜੀ ਦੀ ਸਭ ਨਾਲੋਂ ਵੱਡੀ ਜਿੱਤ ਹੋਈ ਆ। ਹੁੰਜਾ ਫੇਰ ਜਿੱਤ ਜਿਹਨੂੰ ਕਹਿੰਦੇ ਆ, ਕਰੀਬ 450 ਵੋਟਾਂ ਨਾਲ ਸਾਡੀ ਜਿੱਤ ਹੋਈ ਆ।
400 ਦੀ ਲੀਡ, ਕਿਆ ਬਾਤ ਹੈ, ਕਿਆ।
450, 450 ਵੋਟਾਂ ਨਾਲ ਜਿੱਤ ਹੋਈ ਆ।
ਤੇ ਕੁਸਮ ਜੀ ਕਿੱਥੇ ਨੇ?
ਹਾਂਜੀ, ਕੁਸਮ ਜੀ ਖੁਦ ਅੰਦਰ ਮੱਥਾ ਟੇਕ ਰਹੇ ਨੇ, ਬਲਾਈ ਮੰਦਰ ਆਸ਼ੀਰਵਾਦ ਲੈ ਰਹੇ ਨੇ।
ਕੁਸਮ ਜੀ ਖੁਦ ਕਿੱਥੇ ਨੇ?
ਉਹਨਾਂ ਦੀ ਸਦਕਾ ਹੀ ਅੱਜ ਇਹ ਮਿਹਰਬਾਨੀ ਹੋਈ ਹੈ ਸਾਰਿਆਂ ਦੀ।
ਸ਼ੁਕਰਾਨਾ ਜੀ। ਉਹਨਾਂ ਦੇ ਬੇਟੇ ਬਾਰੇ ਜਾਣਕਾਰੀ ਦੇ ਦਿਓ ਹਸਬੰਡ।
ਪੀਸ਼ੂ ਰਾਣਾ ਜੀ ਬਹੁਤ ਹੀ ਚੰਗੇ ਸੁਭਾਅ ਦੇ ਮਾਲਕ ਨੇ। ਲੋਕਾਂ ਨੇ ਉਹਨਾਂ ਨੂੰ ਵਾਰਡ ਦੇ ਨੇ ਬਹੁਤ ਵਧੀਆ ਆਸ਼ੀਰਵਾਦ ਦਿੱਤਾ ਆ, ਜਿਹੜਾ ਕਿ ਜਿੱਦਾਂ ਉਹਨਾਂ ਦਾ ਨਾਰਾ ਸੀ ਵੀ ਮੇਰਾ ਵਾਰਡ ਮੇਰਾ ਪਰਿਵਾਰ, ਉਹ ਲੋਕਾਂ ਨੇ ਅੱਜ ਸਾਬਤ ਵੀ ਕਰਤਾ ਆ। ਔਰ ਮੈਂ ਵਾਰਡ ਨੰਬਰ 7 ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਅੱਜ ਸਾਡੀ ਆਂਟੀ ਜੀ ਦੇ ਸਿਰ ਤੇ ਆਸ਼ੀਰਵਾਦ ਰੱਖਿਆ ਆ।
ਟੋਟਲ ਵੋਟ ਕਿੰਨੀ ਪੋਲ ਹੋਈ
870 ਵੋਟਾਂ ਪੋਲ ਹੋਈਆਂ, 72 ਵੋਟਾਂ, 640 ਵੋਟਾਂ ਉਹਨਾਂ ਨੂੰ ਪਈਆਂ।
ਤੇ ਮੈਡਮ ਨੂੰ ਕਿੰਨੀਆਂ ਪਈਆਂ? 640।
ਹਾਂਜੀ, 221 ਵੋਟ ਪਈ ਦੂਸਰੀ ਪਾਰਟੀ ਨੂੰ।
ਤਾਂ ਹੁੰਜਾ ਫੇਰ ਹੀ ਆ।
ਚੰਗੀ ਤਰ੍ਹਾਂ ਹੁੰਜਾ ਫੇਰਿਆ ਜੀ।
ਬਹੁਤ ਸ਼ੁਕਰੀਆ, ਤੁਹਾਡਾ ਸ਼ੁਭ ਨਾਮ?
ਨਿਤਿਸ਼।
ਬਹੁਤ ਸ਼ੁਕਰੀਆ ਨਿਤਿਸ਼ ਵੀਰੇ।
Thank you ਜੀ।
ਤਾਂ ਨਿਤਿਸ਼ ਉਹਨਾਂ ਦੇ ਆਂਟੀ ਮੈਡਮ ਕੁਸਮ ਕੌਸ਼ਲ ਜਿਹੜੇ ਜਿੱਤੇ ਨੇ, ਹੁੰਜਾ ਫੇਰ ਜਿੱਤ ਹੈ। ਪਹਿਲਾ ਵਾਰਡ ਜਿਹਦਾ ਰਿਜ਼ਲਟ ਸਾਹਮਣੇ ਆਇਆ, 7 ਨੰਬਰ ਵਾਰਡ balachour. ਤਾਂ ਢੋਲ ਦੇਖੋ, ਢੋਲ ਵੱਜ ਗਏ ਨੇ, ਹਾਰ ਪੈ ਗਏ ਨੇ। ਕਹਿੰਦੇ ਹੁੰਜਾ ਫੇਰ ਜਿੱਤ ਹੈ। 600 ਤੋਂ ਵੱਧ ਵੋਟਾਂ ਹਾਸਲ ਕੀਤੀਆਂ ਔਰ ਸਿੱਧਾ ਹੀ ਬਾਬਾ ਬਲਰਾਜ ਮੰਦਰ ਆਏ ਨੇ ਸ਼ੁਕਰਾਨਾ ਕਰਨ। ਬਈ ਇਹ ਖੁਸ਼ੀ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਤਮੰਨਾ ਬਹੁਤਿਆਂ ਦੀ ਹੁੰਦੀ ਹੈ ਲੇਕਿਨ ਖੁਸ਼ੀ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਮਾਤਾ ਜੀ ਨੇ ਕਹਿੰਦੇ ਵੱਡੀ ਜਿੱਤ ਦਰਜ ਕੀਤੀ ਹੈ। ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੈ।
ਔਰ ਪ੍ਰਸ਼ਾਸਨ ਵੀ ਦਿਖਾ ਦਿਓ ਨਾਲ ਦੀ ਨਾਲ, ਪ੍ਰਸ਼ਾਸਨ ਦੇ ਵੀ ਪ੍ਰਬੰਧ ਜਿਹੜੇ ਸਖਤ ਨੇ, ਮੌਕੇ ਤੇ ਮੌਜੂਦ ਹੈ ਪ੍ਰਸ਼ਾਸਨ। ਕੁਸੁਮ ਕੌਸ਼ਲ ਜਿਹੜੇ ਨੇ ਉਹ 7 ਨੰਬਰ ਵਾਰਡ ਤੋਂ ਜਿੱਤੇ ਨੇ ਜੀ। ਪਹਿਲਾਂ ਤਾਂ ਮੁਬਾਰਕਾਂ। ਆ ਜਾ, ਆ ਜਾ ਵੀਰੇ, ਮੁਬਾਰਕਾਂ ਜੀ। ਪਹਿਲਾਂ ਤਾਂ ਜਿੱਤ ਦੀਆਂ, ਮੈਂ ਕਿਹਾ ਜਿੱਤ ਦੀਆਂ ਪਹਿਲਾਂ ਤਾਂ ਮੁਬਾਰਕਾਂ।
Thank you ਜੀ।
ਕੀ ਕਹਿਣਾ ਚਾਹੋਗੇ?
ਬਸ ਜੀ, ਆਪਾਂ ਮਿਹਨਤ ਕੀਤੀ ਸੀਗੀ ਤੇ ਭਾਜੀ ਹੁਣਾਂ ਦਾ ਨਾਮ ਸੀਗਾ, ਅੰਕਲ ਹੁਣਾਂ ਦਾ ਨਾਮ ਸੀਗਾ ਤੇ ਬਾਬੇ ਨੇ ਮਿਹਰ ਕੀਤੀ ਆ, ਬਾਬਾ ਨਾਨਕ ਨੇ।
ਚਲੋ ਆ ਜਾ ਭਾਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਅੱਛਾ, ਕਹਿੰਦੇ ਹੁੰਜਾ ਫਿਰ ਜਿੱਤ ਹੋਈ ਹੈ।
ਹਾਂਜੀ, ਪਬਲਿਕ ਦੇ ਸਹਿਯੋਗ ਨਾਲ ਬਹੁਤ ਜ਼ਿਆਦਾ।
ਚਲੋ ਬਹੁਤ ਸ਼ੁਕਰੀਆ, ਤੁਸੀਂ ਖੁਸ਼ੀਆਂ ਮਨਾਓ। ਔਰ ਕਹਿੰਦੇ ਮੰਗਾ ਜੀ ਦਾ ਨਾਮ ਬਹੁਤ ਹੈ ਔਰ ਸੁਣ, ਕਿਉਂਕਿ ਢੋਲ ਦੇ ਧਮੱਕਿਆਂ 'ਚ ਜਿਹੜੀ ਗੱਲ ਹੈ ਉਹ ਕਮਿਊਨੀਕੇਟ ਨਹੀਂ ਹੋ ਪਾਉਂਦੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। balachour 'ਚ ਪਹਿਲੀ ਜਿੱਤ ਜਿਹੜੀ ਦਰਜ ਕਰ ਦਿੱਤੀ ਹੈ ਕੁਸੁਮ ਕੌਸ਼ਲ ਜੀ ਨੇ। ਔਰ ਮੰਗਾ ਭਾਜੀ ਜਿਹੜੇ ਉਹਨਾਂ ਦੇ ਪੁੱਤਰ ਨੇ, ਮੰਗਾ ਭਾਜੀ ਕਹਿ ਕੇ ਲੋਕ ਸੰਬੋਧਨ ਕਰਦੇ ਆ। ਕਹਿੰਦੇ ਮੰਗਾ ਜੀ ਦੀ ਜਿਹੜੀ ਲੋਕਾਂ ਨਾਲ ਭਾਵਨਾ ਹੈ ਉਹ ਬਹੁਤ ਜੁੜੀ ਹੋਈ ਹੈ, ਪ੍ਰੇਮ ਪਿਆਰ ਦੀ ਭਾਵਨਾ ਕਹਿੰਦੇ, ਜਿਸ ਦੇ ਸਦਕਾ ਜਿਹੜੀ ਜਿੱਤ ਹੈ ਬਹੁਤ ਵੱਡੀ ਦਰਜ ਕੀਤੀ ਹੈ। ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਵੋਟਾਂ ਦੱਸ ਦਿੰਦਾ, ਇੱਕ ਵਾਰੀ ਫਿਰ ਤੋਂ ਵੋਟਾਂ ਦੱਸ ਦਿੰਦਾ ਕਿ ਕਿੱਡੀ ਵੱਡੀ ਜਿੱਤ ਹੈ, ਕਿਉਂਕਿ ਜਿੱਤ ਜਿਹੜੀ ਆ ਵੱਡੀ ਦਰਜ ਕੀਤੀ ਉਹਨਾਂ ਨੇ। ਇੱਕ ਵਾਰੀ ਫਿਰ ਤੋਂ ਦੱਸ ਦਿਓ ਕਿੰਨੀਆਂ ਵੋਟਾਂ ਟੋਟਲ ਪਈਆਂ ਤੇ ਮੈਡਮ ਕਿੰਨੇ ਪਈਆਂ?
870 ਵੋਟਾਂ ਪਈਆਂ ਵਾ, ਜਿਹਦੇ ਵਿੱਚੋਂ 660 ਤੇ 220 ਉਧਰ, 600 600 650 ਦੇ ਕਰੀਬ ਸਾਨੂੰ ਪਈ ਹੈ ਤੇ 220 ਉਧਰ ਪਈਆਂ।
670। ਫਿਰ ਤੋਂ ਮੁਬਾਰਕਾਂ।
Thank you ਜੀ।
670 ਦੇ ਕਰੀਬ ਵੋਟਾਂ ਜਿਹੜੀਆਂ ਆ ਜੇਤੂ ਕੈਂਡੀਡੇਟ ਨੂੰ ਪਈਆਂ ਹਨ। ਔਰ ਜਿਹੜੇ ਦੂਜੇ ਨੰਬਰ ਤੇ ਆਏ, ਜਿਹਨਾਂ ਨਾਲ ਕੰਪੀਟੀਸ਼ਨ ਸੀ, ਉਹਨਾਂ ਨੂੰ 220। ਤਾਂ ਬਹੁਤ ਵੱਡੀ ਹਲੋ ਟਰੈਕਟਰ ਵੀ ਲਿਆਏ ਆ। ਤਾਂ ਵੱਡੀ ਜਿੱਤ ਦਰਜ ਕੀਤੀ ਹੈ ਮੈਡਮ ਕੁਸੁਮ ਕੌਸ਼ਲ ਨੇ। ਟਰੈਕਟਰ ਤੇ ਹੁਣ ਜਿੱਤ ਦੀ ਝੰਡੀ ਲਾਈ ਜਾਵੇਗੀ।
ਤਾਂ ਰੋਡ ਸ਼ੋਅ ਵੀ ਇੱਕ ਤਰੀਕੇ ਨਾਲ ਕੀਤਾ ਜਾ ਰਿਹਾ, ਧੰਨਵਾਦ ਕੀਤਾ ਜਾ ਰਿਹਾ ਉਹਨਾਂ ਵੱਲੋਂ। ਔਰ ਇਹ ਖੁਸ਼ੀ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਤਮੰਨਾ ਬਹੁਤਿਆਂ ਦੀ ਹੁੰਦੀ ਹੈ, ਸਿਰ ਧੜ ਦੀ ਬਾਜੀ ਲੱਗ ਜਾਂਦੀ ਹੈ ਜਦ election ਲੜਿਆ ਜਾਂਦਾ ਹੈ। ਤੇ ਜਿਨ੍ਹਾਂ ਨੂੰ ਐਡਾ ਵੱਡਾ ਫਤਵਾ ਮਿਲੇ, ਜਿਨ੍ਹਾਂ ਨੂੰ ਐਡਾ ਵੱਡਾ ਫਤਵਾ ਮਿਲੇ, ਉਹ ਫਿਰ ਖੁਸ਼ ਤਾਂ ਹੁੰਦਾ ਹੀ ਆ ਕਿ ਲੋਕਾਂ ਨੇ ਇੰਨਾ ਭਰੋਸਾ ਜਤਾਇਆ, ਇੰਨਾ ਪਿਆਰ ਦਿੱਤਾ। 600। ਲਓ ਜੀ, ਇੱਧਰਲੇ ਪਾਸੇ ਪਟਾਕੇ ਵੀ ਚੱਲਦੇ ਆ, ਆਪਾਂ ਉੱਧਰਲੇ ਪਾਸੇ ਚੱਲਦੇ ਆ, ਦੇਖਦੇ ਇੱਧਰ ਕਿਹਦੀ ਜਿੱਤ ਹੋਈ ਆ। ਆ ਜਾਓ। ਇਹ ਟਰੈਕਟਰ ਉਹਨਾਂ ਨੇ ਮੋਹਰੇ ਰੱਖੇ ਨੇ, ਬੈਂਡ ਬਾਜੇ ਵਾਲੇ ਵੀ ਤਿਆਰ ਨੇ, ਆਉਣ ਦਿਓ। ਲਓ ਜੀ, ਇਹ ਇੱਕ ਇੱਕ ਤਰਜ਼ ਵਜਾਈ ਦਿਓ, ਫਿਰ ਆਪਣਾ ਨਾਮ ਦੱਸ ਦਿਓ।
ਸਤੀਸ਼ ਕੁਮਾਰ ਜੀ।
ਕਿਹੜਾ ਬੈਂਡ ਹੈ?
ਜੈ ਦੁਰਗਾ ਬੈਂਡ।
ਜੈ ਦੁਰਗਾ ਬੈਂਡ ਤੋਂ ਸਤੀਸ਼ ਕੁਮਾਰ ਜੀ। ਭਾਈ ਤੁਹਾਡਾ ਨਾਮ?
ਮੇਰਾ ਨਾਮ ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਇੱਕ ਇੱਕ ਤਰਜ਼ ਵਜਾ ਦਿਓ, ਫਿਰ ਆਪਾਂ ਉੱਧਰ ਚੱਲੀਏ। ਚੱਲ ਚਲਦੇ ਚਲਦੇ ਆ ਜਾਓ, ਆ ਜਾਓ, ਚੱਲਦੇ ਚੱਲਦੇ ਛੱਡ ਦੇ ਇੱਕ ਤਰਜ਼। ਸਤੀਸ਼ ਕੁਮਾਰ।
ਅੱਛਾ ਜੀ, ਅੱਛਾ ਜੀ।
ਬਹੁਤ ਬਹੁਤ ਦੁਨੀਆ ਦੇਖ ਰਹੀ ਲਾਈਵ। ਕੌਣ ਜਿੱਤਿਆ ਉੱਧਰ? ਇਹ ਤਾਂ ਜਾ ਕੇ ਪਤਾ ਲੱਗੂ। ਆਓ ਛੱਡੋ, ਛੱਡ ਦੇ ਯਾਰ, ਨਰਵਸ ਨਹੀਂ ਹੋਣਾ, ਨਰਵਸ ਨਹੀਂ ਹੋਣਾ। ਚਲੋ ਉਧਰ ਪਟਾਕੇ ਵੱਜ ਰਹੇ, ਦੇਖਦੇ ਆ ਕੌਣ ਜਿੱਤਿਆ ਜੀ। ਹਲੇ ਲੋਕਾਂ ਨੂੰ ਬਹੁਤਾ ਸਮਝ ਨਹੀਂ ਲੱਗ ਰਿਹਾ ਕਿਉਂਕਿ ਤਾਜੀ ਤਾਜੀ ਜਿੱਤਿਆ ਤੇ ਜਾ ਕੇ ਆਪਾਂ ਸੁਣ ਲੈਂਦੇ ਆ। ਮੌਕੇ ਤੇ ਮੌਜੂਦ ਆ, balachour ਤੋਂ ਤਸਵੀਰਾਂ ਦਿਖਾ ਰਹੇ ਆ। ਸਤੀਸ਼ ਥੋੜਾ ਨਰਵਸ ਹੋ ਗਿਆ, ਉਹ ਭਾਈ ਆਵਾਜ਼ਾਂ ਮਾਰੀ ਜਾਂਦਾ, ਕਹਿੰਦਾ ਆ ਜਾਓ ਯਾਰ। ਲਓ ਜੀ, ਕਹਿੰਦੇ ਕਾਦੇ ਕਾਦੇ ਜਿੱਤ ਗਏ, ਪਟਾਕੇ ਵੱਜ ਗਏ, ਬਾਜੇ ਵਾਲੇ ਕਿੱਥੇ ਆ? ਕਿਹਦੀ ਜਿੱਤ ਹੋਈ ਜੀ? ਹੈ, ਕਿਹਦੀ ਜਿੱਤ ਹੋਈ ਬਾਪੂ ਜੀ?
ਝਾੜੂ ਵਾਲੇ।
ਝਾੜੂ ਵਾਲੇ।
ਹਾਂਜੀ।
ਕਿੰਨੀਆਂ ਵੋਟਾਂ ਤੋਂ?
ਮੈਸੀ 200 ਕਿੰਨੀਆਂ ਵੋਟਾਂ ਦੇ ਜਿੱਤੇ ਆ?
ਕੌਣ ਜਿੱਤੇ?
200 ਕੁਛ ਵੋਟ ਤੇ ਰਾਮਪਾਲ ਮਹਿਸੀ ਜੀ।
ਰਾਮਪਾਲ ਮੈਸੀ ਜੀ ਜਿੱਤੇ ਨੇ 200 ਕੁਝ ਵੋਟਾਂ ਦੇ। ਤੇ ਜਿਹੜੇ ਜਿੱਤੇ ਨੇ ਉਹ ਡਟ ਕੇ ਖੜ ਗਏ ਨੇ, ਜਿਨ੍ਹਾਂ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਉਹ ਚਲੇ ਗਏ ਨੇ। ਤਾਂ ਇਦਾਂ ਹੀ ਹੋਣਾ, ਜਿਨ੍ਹਾਂ ਨੇ ਜਿੱਤਣਾ, ਜਿਨ੍ਹਾਂ ਦੇ ਸੁਪਨੇ ਪੂਰੇ ਹੋਣੇ ਆ, ਉਹਨੇ ਢੋਲ ਨਗਾੜੇ ਵਜਾਣੇ ਆ। ਤਾਂ ਲਓ ਜੀ, ਗਿੱਧਾ ਪੈ ਰਿਹਾ ਬੀਬੀਆਂ ਦਾ, ਖੁਸ਼ੀ ਦਾ ਮੌਕਾ। ਦਿਖਾਓ ਜੀ, ਦਿਖਾਓ, ਦਿਖਾਓ ਜੀ। ਤੇ ਇਹ ਜਿਹੜੀ ਜਿੱਤ ਆ, ਇਹ ਝਾੜੂ ਦੇ ਖਾਤੇ 'ਚ ਗਈ ਹੈ। ਕੌਣ ਜਿੱਤੇ ਨੇ ਜੀ?
ਹਾਂਜੀ, ਸ਼ਿੰਦੋ ਮਹਿਸ਼ੀ ਜੀ।
ਸ਼ਿੰਦੋ ਮੇਸੀ
ਹਾਂਜੀ, 231 ਵੋਟਾਂ ਤੇ।
231 ਵੋਟਾਂ ਤੇ। ਠੀਕ ਹੈ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ, ਮੁਬਾਰਕਾਂ ਜੀ ਤੁਹਾਨੂੰ।
Thank you ਜੀ।
ਜੀ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸਭ ਤੋਂ ਪਹਿਲਾਂ ਵਾਰਡ ਵਾਸੀਆਂ ਨੂੰ ਮੁਬਾਰਕਾਂ ਜੀ, ਜਿਨ੍ਹਾਂ ਦੇ ਸਹਿਯੋਗ ਨਾਲ, ਜਿਨ੍ਹਾਂ ਦੀ ਮਿਹਨਤ ਦੇ ਨਾਲ, ਪਰਮਾਤਮਾ ਦੀ ਮਿਹਨਤ ਸਹਿਯੋਗ ਦੇ ਨਾਲ ਇਹ ਸਾਨੂੰ ਜਿਹੜਾ ਹੈਗਾ ਜਿੱਤ ਮਿਲੀ ਹੈ। ਮੈਂ ਇਹਦੇ 'ਚ ਆਪਣੀ ਜਿੱਤ ਨਹੀਂ ਸਮਝਦਾ, ਮੈਂ ਸਾਰੇ ਵਾਰਡ ਵਾਸੀਆਂ ਦੀ ਜਿੱਤ ਸਮਝਦਾ। ਹਾਂਜੀ,
ਲੋਕਾਂ ਨੇ ਭਰੋਸਾ ਜਤਾਇਆ, ਖੁਸ਼ੀ ਫੀਲ ਹੁੰਦੀ ਹੈ,
ਬਿਲਕੁਲ ਖੁਸ਼ੀ ਫੀਲ ਹੁੰਦੀ ਹੈ ਜੀ।
ਭਾਗਾਂ ਵਾਲੇ ਨੂੰ ਮੌਕਾ ਮਿਲਦਾ
ਬਿਲਕੁਲ ਭਾਗਾਂ ਵਾਲਿਆਂ ਨੂੰ ਮੌਕਾ ਮਿਲਦਾ ਜੀ, ਭਾਗਾਂ ਕਰਕੇ ਹੀ ਮੌਕਾ ਮਿਲਦਾ।
ਜੀ।
ਧੰਨਵਾਦ ਜੀ।
ਪਿੱਛੇ ਗਿੱਧਾ ਪੈ ਰਿਹਾ, ਬੀਬੀਆਂ ਨਾਲ ਇੱਕ ਵਾਰੀ ਗੱਲ ਕਰ ਲਈਏ। ਚਲੋ ਜੀ, ਮਾਤਾ ਜੀ ਬੋਲੀ ਪਾ ਰਹੇ ਆ।
ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ, ਵਾਲਿਆਂ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ, ਬੋਲ ਵਾਲਿਆਂ ਨੇ ਰੰਗ ਵਰਸਾਇਆ, ਰੰਗ ਲੁੱਟ ਲੋ ਭਾਗਾਂ ਵਾਲਿਓ, ਆਨੰਦਪੁਰ ਵਾਲਿਆਂ ਨੇ ਰੰਗ ਵਰਸਾਇਆ, ਰੰਗ ਲੁੱਟ ਲੋ ਭਾਗਾਂ ਵਾਲਿਓ, ਆਨੰਦਪੁਰ ਵਾਲੇ ਨੇ ਰੰਗ ਵਰਸਾਇਆ, ਰੰਗ ਰੰਗ ਲੋ ਭਾਗਾਂ ਵਾਲਿਓ, ਆਨੰਦਪੁਰ ਵਾਲੇ ਨੇ ਰੰਗ ਵਰਸਾਇਆ।
ਜੀ ਜੀ ਜੀ
ਨਮਸਕਾਰ ਜੀ, ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਡੇ ਚਾਚਾ ਜੀ, ਚਾਚੀ ਜੀ ਇਸ ਵਾਰਡ ਤੋਂ ਬਹੁਤ ਵੱਡੀ ਜਿੱਤ ਲੈ ਕੇ ਅੱਜ ਹਾਜ਼ਰ ਹੋਏ ਨੇ ਤੁਹਾਡੇ ਸਾਹਮਣੇ।
ਜੀ,
ਇਸੇ ਤਰ੍ਹਾਂ ਤੁਹਾਡੇ ਸਾਰੇ ਵਾਰਡ ਵਾਸੀਆਂ ਦਾ ਅਗਲੇ 5 ਸਾਲ ਤੱਕ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਸਾਰੇ ਹੀ ਤੁਹਾਡੇ ਕਹੇ ਅਨੁਸਾਰ ਸੇਵਾ ਵੀ ਕਰਾਂਗੇ, ਸਾਰੇ ਕੰਮ ਵੀ ਕਰਨਗੇ।
ਸੇਵਾ ਵੀ ਕਰਨੀ ਹੈ
ਬਹੁਤ ਬਹੁਤ ਜ਼ਿਆਦਾ ਖੁਸ਼ ਰਹੋ।
ਸਾਨੂੰ ਸੇਵਾ ਕਰਦੇ ਨੂੰ 2 ਸਾਲ ਤੋਂ ਉੱਪਰ ਪਹਿਲਾਂ ਹੀ ਹੋ ਗਏ ਜੀ।
ਜੀ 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 ਜੀ
ਅਸੀਂ 2 ਸਾਲ ਹੋ ਗਏ ਆਮ ਆਦਮੀ ਪਾਰਟੀ ਵੱਲੋਂ ਬਤੌਰ ਵਲੰਟੀਅਰ ਕੰਮ ਕਰ ਰਹੇ ਹਾਂ। ਵਾਰਡ 'ਚ ਕਿਸੇ ਦੀ ਵੀ ਕੋਈ ਵੀ ਸਮੱਸਿਆ ਦਾ ਅਸੀਂ ਮਿੰਟ ਦੀ ਪਹਿਲਾਂ ਹੱਲ ਕੀਤਾ।
ਤੇ ਫਿਰ ਜਦੋਂ ਮਾਤਾ ਜੀ ਕਹਿੰਦੇ ਲੋਕਾਂ ਨੇ ਰੰਗ ਭਾਗ ਵੀ ਲਾਤੇ ਨਾ।
ਹਾਂਜੀ, ਲੋਕਾਂ ਨੇ ਤਦੇ ਰੰਗ ਭਾਗ ਲਾਏ ਜੀ।
ਜੀ
ਕੰਮ ਨੂੰ ਰੰਗ ਭਾਗ ਲੱਗਦੇ ਜੀ।
ਜੀ ਜੀ ਜੀ,
ਲੋਕੀ ਜਨਤਾ ਦੇਖਦੀ ਹੈ, ਜੇ ਕੰਮ ਹੁੰਦੇ ਤਾਂ ਹੀ ਰੰਗ ਭਾਗ ਲੱਗਦੇ ਆ।
ਲੋਕੀ ਚੰਮ ਨਹੀਂ ਦੇਖਦੇ, ਕੰਮ ਦੇਖਦੇ ਔਰ ਤੁਹਾਡੇ ਕੰਮ ਦੇਖ ਲਏ ਤਾਂ ਵੋਟ ਪਾਤੀ
ਕੰਮ ਦੇਖਦੇ, ਕੰਮ ਦੇਖਦੇ ਆ। ਬਿਲਕੁਲ ਜੀ, ਲੋਕੀ ਗੱਲਾਂ ਨਹੀਂ ਦੇਖਦੇ, ਲੋਕੀ ਕੰਮ ਦੇਖਦੇ ਆ।
ਜੀ। ਮੈਂ ਦੇਖਦਾ ਮਾਤਾ ਜੀ ਦੀ ਅੱਖਾਂ ਨਮ ਹੋ ਗਈਆਂ। ਆਜੋ ਮੜ ਜਾ, ਆਜੋ ਖੁਸ਼ੀ ਚ।
ਖੁਸ਼ੀ ਵਿੱਚ 2 ਸਾਲ ਹੋ ਗਏ ਇਹਨਾਂ ਤਾਂ ਮਿਹਨਤ ਕਰਦੇ ਨੇ, ਇਹਨਾਂ ਤਾਂ ਪਹਿਲੇ ਬਹੁਤ ਕੰਮ ਕਰੇ ਹਨ, ਜਿਹੜੇ ਗਲੀਆਂ ਤੇ ਰੁਕੇ ਵੇ ਤੇ ਸਾਰੇ ਕੰਮ ਪਹਿਲੇ 2 ਸਾਲ ਹੋ ਗਏ ਇਹਨਾਂ ਨੂੰ ਤਾਂ ਮਿਹਨਤ ਕਰਦੇ ਕਰਦੇ। ਜੇ ਅੱਜ ਕਰੇ ਤਾਂ ਭਾਈਆਂ ਭੈਣਾਂ ਦਾ ਸੰਯੋਗ ਦੇ ਨਾਲ ਅੱਜ ਅਸੀਂ
ਸਾਥੀਆਂ ਬਿਨਾਂ ਬੰਦਾ ਕਾਹਦਾ,
ਭੈਣ ਭਾਈਆਂ ਦੇ ਸੰਯੋਗ ਦੇ ਨਾਲ ਹਨ,
ਇਹ ਸਾਰੇ ਦੇ ਸਿਰ ਧੜ ਦੀ ਬਾਜੀ ਲੱਗੀ ਹੋਈ ਸੀ।
ਭੈਣ ਭਾਈਆਂ ਦੇ ਸੰਯੋਗ ਨਾਲ ਹੈ।
ਸਾਰਿਆਂ ਦੇ ਸਹਿਯੋਗ ਨਾਲ ਹੀ ਹੋਏ ਆ ਜੀ।
ਲਓ ਜੀ, ਮੈਂ ਜੀ
ਇਹ ਜਿਹੜੀ ਜਿੱਤ ਹੈ, ਇਹ ਸਾਰੇ ਭੈਣ ਭਰਾਵਾਂ ਦੀ ਜਿੱਤ ਹੈ, ਅਸੀਂ ਸਾਡੇ ਕੱਲਿਆਂ ਦੀ ਜਿੱਤ ਨਹੀਂ ਹੈ।
ਠੀਕ ਹੈ ਜੀ। ਆ ਲਓ ਜੀ, ਹਾਰ ਵੀ ਆ ਗਏ। ਲਓ ਜੀ, ਪੈਸਿਆਂ ਦੇ ਹਾਰ ਵੀ ਆ ਗਏ। ਆ ਲਓ ਜੀ, ਵੱਖਰਾ ਨਜ਼ਾਰਾ, ਰੰਗ ਭਾਗ ਲੱਗੇ ਪਏ ਨੇ। ਆਓ ਜੀ ਵੀਰੇ, ਆਜੋ।
ਇਹ ਖੁਸ਼ੀ ਹੈ ਜੀ। ਔਰ ਸਾਥੀਆਂ ਤੋਂ ਬਿਨਾਂ ਕੋਈ ਕਿਲਾ ਫਤਿਹ ਨਹੀਂ ਹੁੰਦਾ। ਸਾਥੀਆਂ ਦੇ ਸਹਿਯੋਗ ਨਾਲ ਇਹ ਇਕੱਲਾ ਕੈਂਡੀਡੇਟ ਦੀ ਜਿੱਤ ਨਹੀਂ ਹੁੰਦੀ, ਸਾਥੀਆਂ ਦੀ ਜਿੱਤ ਹੁੰਦੀ ਹੈ ਤੇ ਸਾਥੀਆਂ ਦੇ ਸਹਿਯੋਗ ਬਿਨਾਂ ਬੰਦਾ ਕਾਹਦਾ। ਔਰ ਇੱਧਰ ਪਰਿਵਾਰ ਦਾ ਏਕਾ ਲੱਗਦਾ ਹੈ। ਲਓ ਜੀ, ਮੈਡਮ ਐਮਐਲਏ ਸੰਤੋਸ਼ ਕਟਾਰੀਆ ਜੀ ਵੀ ਮੌਕੇ ਤੇ ਪਹੁੰਚ ਗਏ ਨੇ, ਅਸ਼ੋਕ ਕਟਾਰੀਆ ਜੀ ਨਾਲ ਨੇ। ਲਓ ਜੀ, ਖੁਸ਼ੀ ਦੇ ਪਲ ਨੇ, ਵੱਡੀ ਜਿੱਤ ਦਰਜ ਕੀਤੀ ਹੈ। ਕਹਿੰਦੇ 2.5 ਸਾਲ ਤੋਂ ਮਿਹਨਤ ਕਰ ਰਹੇ ਸੀਗੇ ਔਰ ਲੋਕਾਂ ਨੇ ਮੁੱਲ ਮੋੜਿਆ। ਖੁਸ਼ੀ ਦੇ ਮੋਮੈਂਟ ਹੈ ਆਮ ਆਦਮੀ ਪਾਰਟੀ ਲਈ, ਖੁਸ਼ੀ ਦੇ ਪਲ ਨੇ। ਸਵਾਗਤ, ਭਰਵਾਂ ਸਵਾਗਤ ਕੀਤਾ ਗਿਆ ਹੈ ਤੇ ਸਾਥੀਆਂ ਦੀ ਵੀ ਜਿੱਤ ਹੈ, ਕਿਉਂਕਿ ਇਕੱਲਾ ਕੈਂਡੀਡੇਟ ਦਿਖਾ ਦਿਓ ਉਧਰ। ਨੌਜਵਾਨ ਆਗੂ ਕਰਨਵੀਰ ਕਟਾਰੀਆ ਵੀ ਖੁਸ਼ ਹੋ ਜੀ ਪੂਰੇ, ਵੱਡੀ ਜਿੱਤ ਦਰਜ ਕੀਤੀ ਹੈ।
Thank you ਭਾਜੀ, thank you, thank you. ਕੱਲ ਹੀ ਆਪਾਂ ਗੱਲ ਕਰਦੇ ਸੀਗੇ।
ਚਲੋ ਠੀਕ ਹੈ, ਮੋਮੈਂਟ ਨੇ ਇਹਨਾਂ ਦੇ, ਮੋਮੈਂਟਸ ਨੇ ਜੀ। ਸਰ ਤੁਸੀਂ ਜੀ
ਹੋਰ ਕਿੰਨਾ?
ਠੀਕ ਹੈ ਜੀ। ਹੋਰ ਕਿਹੜਾ ਜੇ ਦੱਸਿਓ ਜੀ ਰਿਜ਼ਲਟ ਹੋਰ ਕਿਹੜਾ ਆਇਆ,
ਕਿਹੜੇ
ਕਿਹੜੇ ਵਾਰਡ ਤੋਂ ਰਿਜ਼ਲਟ ਹੈ?
ਇਹ ਨਹੀਂ ਪਤਾ ਨਹੀਂ ਕਿ
ਚਲੋ ਠੀਕ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇਖ ਪਾ ਰਹੇ ਹੋ, 7 ਨੰਬਰ ਵਾਰਡ ਦੀਆਂ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾਈਆਂ ਸੀਗੀਆਂ। ਇੱਧਰ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ ਹੈ। ਸਤਨਾਮ ਜਲਾਲਪੁਰ ਮੌਕੇ ਤੇ ਪਹੁੰਚੇ ਨੇ। 9 ਨੰਬਰ ਵਾਰਡ ਤੋਂ ਸ਼ਿੰਦੋ ਮੇਸ਼ੀ ਜੀ ਨੇ ਜਿੱਤ ਦਰਜ ਕੀਤੀ ਹੈ, ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਹੈ। ਮੈਡਮ ਐਮਐਲਏ ਸੰਤੋਸ਼ ਕਟਾਰੀਆ ਮੌਕੇ ਤੇ ਪਹੁੰਚੇ ਨੇ, ਸਤਨਾਮ ਜਲਾਲਪੁਰ ਇੱਥੇ ਨੇ, ਅਸ਼ੋਕ ਕਟਾਰੀਆ, ਕਰਨਵੀਰ ਕਟਾਰੀਆ। ਤਾਂ ਖੁਸ਼ੀ ਮਨਾਈ ਜਾ ਰਹੀ ਹੈ।
ਬੈਂਡ ਬਾਜਾ ਵਜਾ ਕੇ, ਗਲ 'ਚ ਹਾਰ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖੋ, ਇੱਕ election 'ਚ ਇਕੱਲੇ ਕੈਂਡੀਡੇਟ ਦਾ ਨਹੀਂ, ਸਾਥੀਆਂ ਦਾ ਵੀ ਕਿੰਨਾ ਤਾਣ ਲੱਗਿਆ ਹੁੰਦਾ, ਸਾਥੀਆਂ ਦਾ ਵੀ ਕਿੰਨਾ ਜ਼ੋਰ ਲੱਗਿਆ ਹੁੰਦਾ। ਤਾਂ ਆਮ ਆਦਮੀ ਪਾਰਟੀ ਦਾ ਖਾਤਾ ਖੁੱਲ ਗਿਆ, ਰਿਜ਼ਲਟ ਆਣੇ ਸ਼ੁਰੂ ਹੋ ਗਏ।
ਹਨੀ ਹਨੀ ਹਨੀ
ਕਿਹੜਾ ਵਾਰਡ ਹੈ?
ਜਿੱਤ ਗਿਆ, ਹਨੀ ਜਿੱਤ ਗਿਆ, ਹਨੀ ਡੱਬ ਜਿੱਤ ਗਿਆ ਜੀ।
ਉਹਦਾ ਵਾਰਡ ਕਿਹੜਾ ਜੀ?
ਆਪਣਾ ਵਾਰਡ ਨੰਬਰ 5 ਜੀ।
ਚਲੋ, 5 ਨੰਬਰ ਵਾਰਡ ਤੇ ਹੋਰ ਜਿੱਤ ਦਰਜ ਕਰਤੀ ਆਮ ਹਨੀ ਡੱਬ ਨੇ 5 ਨੰਬਰ ਵਾਰਡ ਤੋਂ ਜਿੱਤ ਦਰਜ ਕਰ ਦਿੱਤੀ ਹੈ। ਔਰ ਇਹ ਤਸਵੀਰਾਂ, ਇੱਕ ਹੋਰ ਰਿਜ਼ਲਟ ਆ ਗਿਆ ਜੀ। 7 ਨੰਬਰ ਤੋਂ ਟਰੈਕਟਰ ਨੇ ਜਿੱਤ ਦਰਜ ਕੀਤੀ ਹੈ। 9 ਨੰਬਰ ਤੋਂ ਆਮ ਆਦਮੀ ਪਾਰਟੀ ਤੇ 5 ਨੰਬਰ ਤੋਂ ਵੀ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕਰ ਦਿੱਤੀ ਹੈ। ਹਨੀ ਡੱਬ ਜਿਹੜੇ ਹਨੀ ਡੱਬ ਵੱਲੋਂ ਜਿੱਤ ਦਰਜ ਕੀਤੀ ਹੈ। 5 ਨੰਬਰ ਵਾਰਡ 'ਚ, 5 ਨੰਬਰ ਵਾਰਡ 'ਚ ਹਨੀ ਡੱਬ ਵੱਲੋਂ ਜਿੱਤ ਦਰਜ ਕੀਤੀ ਗਈ ਹੈ। ਤਾਂ ਇੱਕ ਹੋਰ ਜਿੱਤ ਦੇ ਨਜ਼ਾਰੇ ਤੁਸੀਂ ਦੇਖ ਪਾ ਰਹੇ ਹੋ।
6 ਨੰਬਰ ਵਾਰਡ ਦੇ ਦੂਜਾ ਜਿਹੜਾ।
ਤੇ 6 ਨੰਬਰ ਵਾਰਡ ਦੀਆਂ ਤਸਵੀਰਾਂ। ਤਾਂ ਲਓ ਜੀ, ਵੱਡੀ ਜਿੱਤ ਦਰਜ ਕੀਤੀ ਹੈ ਜੀ। ਸਿਆਲ ਸਾਹਿਬ, ਧੰਨਵਾਦ ਕਰ ਦੋ ਜੀ।
ਬਹੁਤ ਧੰਨਵਾਦ ਸਾਰੇ ਮੇਰੇ ਵੋਟਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸੇਵਾ ਦਿੱਤੀ ਆ।
ਕਿੰਨੀ ਲੀਡ ਮਿਲੀ ਹੈ ਜੀ?
ਇਹਦੇ ਬਾਰੇ ਮੈਨੂੰ ਪਤਾ ਨਹੀਂ ਆ, ਬੰਦਿਆਂ ਨੂੰ ਬਾਕੀਆਂ ਨੂੰ ਪਤਾ ਜਿੱਤ ਦਾ ਜੀ।
ਪਰ ਜਿੱਤ ਦਰਜ ਕਰਤੀ। ਬਹੁਤ ਸ਼ੁਕਰੀਆ ਮੈਡਮ। ਪਿੱਛੇ ਨੇ ਚਲੋ, ਤੁਹਾਡੇ ਮੋਮੈਂਟ ਨੇ ਇੰਜੋਏ ਕਰੋ।
ਹਾਂਜੀ ਹਾਂਜੀ।
ਤਾਂ 13 ਨੰਬਰ ਵਾਰਡ ਤੋਂ ਵੀ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕਰ ਦਿੱਤੀ ਹੈ। ਚਾਰ ਰਿਜ਼ਲਟ ਜਿਹੜੇ ਤੁਹਾਡੇ ਸਨਮੁਖ ਅਸੀਂ ਕਰ ਦਿੱਤੇ ਆ। 7 ਨੰਬਰ ਵਾਰਡ ਤੋਂ, 7 ਨੰਬਰ ਵਾਰਡ ਤੋਂ ਮੈਡਮ ਕੁਸਮ ਕੌਸ਼ਲ ਜਿੱਤੇ। ਉਸ ਤੋਂ ਬਾਅਦ 9 ਨੰਬਰ ਵਾਰਡ, 13 ਨੰਬਰ ਵਾਰਡ ਤੇ 5 ਨੰਬਰ ਵਾਰਡ 'ਚ ਆਮ ਆਦਮੀ ਪਾਰਟੀ ਜਿੰਦਾਬਾਦ, ਤਿੰਨ ਸੀਟਾਂ ਪਾਰਟੀ ਜਿੰਦਾਬਾਦ, ਤਿੰਨ ਸੀਟਾਂ ਦਰ ਜਿਹੜੀ ਹੈ ਜਿੱਤ ਚੁੱਕੀ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਬਹੁਤ ਬਹੁਤ ਮੁਬਾਰਕਾਂ ਸਾਡੇ ਸੋਨੂ ਭਰਾ ਨੂੰ, ਮਾਤਾ ਜੀ ਨੇ ਵੋਟਾਂ ਜਿੱਤ ਪ੍ਰਾਪਤ।
ਇਹ ਖੁਸ਼ੀ ਹੈ।
ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਦਿਖਾਇਆ, ਤੇ ਅਸੀਂ ਭਰਾ ਸੋਨੂ ਨੂੰ ਫੇਰ ਦੁਬਾਰਾ ਤੋਂ ਮੁਬਾਰਕਬਾਦ ਦਿੰਦੇ ਆ ਕਿ ਮਾਤਾ ਜੀ ਨੇ ਬਹੁਤ ਵਧੀਆ ਲੀਡ ਤੇ ਜਿੱਤ ਪ੍ਰਾਪਤ ਕੀਤੀ ਆ। ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਵੀਰੇ, ਬਹੁਤ ਮਿਹਰਬਾਨੀ। ਤਾਂ ਵਾਰਡ ਨੰਬਰ 7, ਵਾਰਡ ਨੰਬਰ 9, ਵਾਰਡ ਨੰਬਰ 5, ਵਾਰਡ ਨੰਬਰ 13 ਦੇ ਰਿਜਲਟ ਤੁਹਾਡੇ ਸਾਹਮਣੇ ਕਰ ਦਿੱਤੇ ਆ। ਵਾਰਡ ਨੰਬਰ ਜੀ ਵੀਰੇ ਜੀ, ਕਿਹੜੇ ਕਿਹੜੇ ਵਾਰਡ ਦੀ ਜਿੱਤ ਦੀ ਖੁਸ਼ੀ ਮਨਾ ਰਹੇ ਹੋ?
ਵਾਰਡ ਨੰਬਰ 6 ਜੀ।
ਅੱਛਾ ਜੀ, ਹਾਂਜੀ। ਕਿ ਕੌਣ ਜਿੱਤਿਆ ਵਾਰਡ?
ਅਮਨਾ ਗੁਰੂਸਰ ਵਾਲਾ ਜੀ।
ਕੌਣ ਜੀ?
ਅਮਨਾ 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 ਗੁਰੂਸਰ।
ਅਮਨਾ ਬਾਈ ਕਹਿੰਦੇ ਜਿੱਤ ਗਿਆ।
ਅਮਨਾ ਗੁਰੂਸਰ ਵਾਲਾ।
ਅਮਨਾ ਗੁਰੂਸਰ ਵਾਲਾ ਬਾਈ 6 ਨੰਬਰ ਵਾਰਡ ਤੋਂ ਕਹਿੰਦੇ ਜਿੱਤ ਗਏ ਆ। ਤਾਂ ਅਮਨਾ ਗੁਰੂਸਰ ਵਾਲਾ।
ਅਮਨਾ ਗੁਰੂਸਰ ਵਾਲਾ। ਹਾਂਜੀ, ਅਮਨਾ ਗੁਰੂਸਰ ਵਾਲਾ 6 ਨੰਬਰ ਵਾਰਡ ਜਿੱਤ ਗਿਆ ਜੀ।
ਚਲੋ ਸ਼ੁਕਰੀਆ ਜੀ, ਮਿਹਰਬਾਨੀ। ਵੀਰ ਹੋਣੀ ਖੁਸ਼ੀ ਮਨਾ ਰਹੇ ਆ। 6, 7, 9, 13 ਤੇ 5 ਨੰਬਰ ਜੀ ਵੀਰੇ।
ਸਾਡੇ ਸੋਨੂ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਐਮਸੀ ਬਣੇ ਦੀਆਂ। ਰੱਬ ਇਦਾਂ ਹੀ ਤਰੱਕੀਆਂ ਬਖਸ਼ੀ ਜਾਵੇ, ਚੜ੍ਹਦੀ ਕਲਾ ਰੱਖੇ। ਬਾਕੀ ਆਮ ਆਦਮੀ ਪਾਰਟੀ ਜਿੰਦਾਬਾਦ।
ਚਲੋ ਜੀ, ਤੁਸੀਂ ਮਿਹਨਤ ਕੀਤੀ ਹੈ, ਮਿਹਨਤ ਸਫਲ ਹੋਈ ਹੈ। ਤਾਂ
ਬਾਕੀ ਇਮਾਨਦਾਰ ਬੰਦੇ ਆ, ਬੇਦਾਗ ਬੰਦੇ ਆ, ਬਾਕੀ ਇਮਾਨਦਾਰ ਆ, ਬੇਦਾਗ ਆ, ਕੋਈ ਉਹ ਬਿਲਕੁਲ ਜੀ, ਬਹੁਤ ਵਧੀਆ ਜੀ।
ਸਿਆਣ ਸਾਹਿਬ ਦੀ ਗੱਲ ਕਰ ਰਹੇ ਹੋ
ਸਾਰੇ ਵੋਟਰਾਂ ਦਾ ਮੈਂ ਉਹੀ ਫੇਰ ਦੁਬਾਰਾ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਡੇ 'ਚ ਵਿਸ਼ਵਾਸ ਦਿਖਾਇਆ। ਅਸੀਂ ਹੋ ਸਕੇ ਉਮੀਦਾਂ ਤੇ ਖਰੇ ਉਤਰਾਂਗੇ ਤੇ ਵੱਧ ਤੋਂ ਵੱਧ ਜਿੰਨਾ ਵਿਕਾਸ ਹੋ ਸਕਦਾ ਅਸੀਂ ਵਿਕਾਸ ਕਰਾਵਾਂਗੇ, ਸਰਕਾਰ ਵੱਲੋਂ ਵੀ ਫੰਡ ਮੁਹੱਈਆ ਕਰਾਵਾਂਗੇ। ਤੇ ਕੁਝ ਸਾਡੇ ਬਾਹਰਲੇ ਵੀ ਵੀਰ ਆ, ਜਿਵੇਂ ਸੋਨੂ ਵੀਰ ਆਸਟ੍ਰੇਲੀਆ ਤੋਂ ਆਇਆ, ਤੇ ਉਹਦੇ ਨਾਲ ਦੇ ਬੰਦੇ ਜਿਹੜੇ ਹੈਗੇ ਆ ਹਮੇਸ਼ਾ ਸੇਵਾ ਕਰਦੇ ਰਹਿੰਦੇ, ਤੇ ਉਹ ਇੱਥੇ ਅਸੀਂ ਹੁਣ ਵੱਧ ਤੋਂ ਵੱਧ ਫੰਡ ਜਿਹੜਾ ਹੋਊਗਾ ਤੇ ਉਹ ਲਵਾਵਾਂਗੇ। ਫੇਰ ਦੁਬਾਰਾ ਤੋਂ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸ਼ੁਕਰੀਆ। ਤਾਂ ਰੁਝਾਨ ਜੋ ਸੀਗੇ ਉਸ ਦੇ ਤਰੀਕੇ ਹੀ ਰਿਜ਼ਲਟ ਸਾਹਮਣੇ ਆ ਰਿਹਾ। 13 ਨੰਬਰ ਸੀਟ ਤੋਂ ਸਿਆਣ, ਮੈਡਮ ਸਿਆਣ ਨੇ ਜਿੱਤ ਦਰਜ ਕੀਤੀ ਹੈ। 7 ਨੰਬਰ ਤੋਂ ਟਰੈਕਟਰ ਨੇ ਜਿੱਤ ਦਰਜ ਕੀਤੀ ਹੈ, ਮੈਡਮ ਕੁਸਮ ਕੌਸ਼ਲ ਉਹਨਾਂ ਨੇ ਜਿੱਤ ਦਰਜ ਕੀਤੀ ਹੈ। ਔਰ 9 ਨੰਬਰ ਦੀਆਂ ਤਸਵੀਰਾਂ ਦਿਖਾਈਆਂ, ਮੈਡਮ ਸ਼ਿੰਦੋ ਉਹਨਾਂ ਨੇ ਜਿਹੜੀ ਹੈ ਜਿੱਤ ਦਰਜ ਕੀਤੀ ਹੈ। ਤੇ 5 ਨੰਬਰ ਤੋਂ ਦੱਸ ਰਹੇ ਕਿ ਹਨੀ ਡੱਬ ਉਹਨਾਂ ਨੇ ਵੀ ਜਿੱਤ ਦਰਜ ਕਰ ਦਿੱਤੀ ਹੈ। ਰਿਜ਼ਲਟ ਸਾਹਮਣੇ ਆ ਰਹੇ ਨੇ, ਜਿਵੇਂ ਜਿਵੇਂ ਰਿਜ਼ਲਟ ਸਾਡੇ ਤੱਕ ਪਹੁੰਚ ਰਹੇ ਨੇ ਅਸੀਂ ਤੁਹਾਡੇ ਤੱਕ ਅਪਡੇਟ ਕਰ ਰਹੇ ਹਾਂ।
ਖੁਸ਼ੀ ਦਾ ਜਸ਼ਨ ਦਾ ਮਾਹੌਲ ਹੈ ਔਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਦੱਸਦੇ ਆ ਕਿ ਜਿਹੜੇ ਪਿਛਲੇ 2-2 ਸਾਲ ਤੋਂ ਕੰਮ ਕਰ ਰਹੇ ਸੀਗੇ, ਜਿਵੇਂ ਸਿਆਣ ਸਾਹਿਬ ਦੇ ਪਰਿਵਾਰ ਦੀ ਗੱਲ ਕੀਤੀ ਜਾ ਰਹੀ ਹੈ, ਕਹਿੰਦੇ ਕਿ 2 ਸਾਲ ਤੋਂ ਮਿਹਨਤ ਕਰ ਰਹੇ ਸੀ ਆਪਣੇ ਵਾਰਡ 'ਚ, ਜਿਹੜੇ ਉਹਨਾਂ ਦੇ ਵਾਰਡ ਵਾਸੀ ਆ ਉਹਨਾਂ ਦੀਆਂ ਦੁੱਖ ਤਕਲੀਫਾਂ ਨੂੰ ਸੁਣ ਕੇ ਸੁਲਝਾਉਣ ਦੀ ਕੋਸ਼ਿਸ਼ ਕਰਦੇ ਸੀ ਤੇ ਸੁਲਝਾਉਂਦੇ ਵੀ ਰਹੇ ਆ, ਜਿਸ ਦੇ ਕਰਕੇ ਵੱਡੀ ਜਿੱਤ ਮਿਲੀ ਆ। ਇੱਧਰ 9 ਨੰਬਰ ਵਾਰਡ ਚੋਂ ਸ਼ਿੰਦੋ ਮੇਸ਼ੀ ਜੀ ਜਿਹੜੇ ਉਹ ਜਿੱਤੇ ਨੇ, ਉਹਨਾਂ ਨੇ ਵੀ ਕਹਿੰਦੇ ਵੱਡੇ ਮਾਰਜਨ ਨਾਲ ਜਿੱਤ ਹਾਸਲ ਕੀਤੀ ਹੈ। ਤੇ ਮੈਡਮ ਕੁਸੁਮ ਕੌਸ਼ਲ ਜਿਹੜੇ ਆ ਉਹਨਾਂ ਨੇ ਤਾਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ। ਉਧਰ ਵੀ ਢੋਲ ਧਮੱਕੇ ਤੁਹਾਨੂੰ ਦਿਖਾ ਦਿੱਤੇ ਆ। ਆਹ ਬਾਈ ਜਿਹੜੇ ਦਿਖਾ ਦਿਓ, ਜਿਹੜੇ ਬਾਜ਼ਾਰ 'ਚ ਲੋਕ ਨੇ ਬਾਹਰ ਆ ਕੇ ਖੜ ਗਏ ਆ ਕਿ ਇਹ ਨਜ਼ਾਰਾ ਦੇਖਣਾ ਦੇਖਣਾ ਕੌਣ ਕੌਣ ਜਿੱਤਦਾ, ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਤੋਂ ਕੜੀ ਨਜ਼ਰ ਰੱਖਣੀ ਹੈ ਕਿਹਨੇ ਜਿੱਤ ਕੇ ਕੰਮ ਕੀਤਾ, ਕਿਹਨੇ ਜਿੱਤ ਕੇ ਕੰਮ ਨਹੀਂ ਕੀਤਾ। ਪਰ ਜਿਨ੍ਹਾਂ ਨੂੰ ਜੋ ਫਤਵਾ ਆਮ ਜਨਤਾ ਵੱਲੋਂ ਦਿੱਤਾ ਗਿਆ, ਜੋ ਫਤਵਾ ਆਮ ਜਨਤਾ ਦਾ ਹੁੰਦਾ ਉਹੀ ਰੱਬ ਦਾ ਫਤਵਾ ਹੁੰਦਾ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ। ਕਿਹੜਾ ਵਾਰਡ ਜੀ ਤੁਹਾਡਾ? ਜੀ ਦੁਕਾਨਦਾਰ ਵੀ ਕਿਸੇ ਵਾਰਡ 'ਚ ਹੀ ਰਹਿੰਦੇ, ਕਿਹੜਾ ਉੱਪਰ ਮੰਗਲ ਗ੍ਰਹਿ ਤੇ ਲਿਆ?
ਚਾਹ ਪੂਰਾ ਪਲਾਈਓ ਹੋਰ ਕੋਈ
ਚਲੋ ਜੀ, ਬੋਲੋ ਬਾਹਰੋਂ।
ਬੁੱਧ ਗ੍ਰਹਿ ਤੋਂ ਆਏ ਆ, ਸ਼ਨੀਚਰ ਤੋਂ ਬਚੀਓ। ਚਲੋ ਠੀਕ ਹੈ। ਇਹ ਤੁਸੀਂ ਵੈਸੇ ਰਿਜ਼ਲਟ ਦੇਖਣ ਲਈ ਹੁਣ ਦੇਖ ਰਹੇ ਕਿ ਕਿਹੜੇ ਕਿਹੜੇ ਲੋਕ ਆ ਰਹੇ ਆ, ਉਮੀਦਾਂ ਹੈਗੀਆਂ ਕਿ ਉਮੀਦਾਂ ਦੇ ਪੁੱਲ ਟੁੱਟ ਚੁੱਕੇ ਆ?
ਉਮੀਦਾਂ ਬੋਲਦਾ ਜੀ।
ਤੁਹਾਡਾ ਕਿਹੜਾ ਵਾਰਡ ਹੈ ਜੀ?
ਸਾਡਾ ਤਾਂ 13 ਨੰਬਰ ਵਾਰਡ ਹੈ ਜੀ।
ਤੇ ਸਿਆਣ ਸਾਹਿਬ ਜਿੱਤੇ ਨੇ ਜੀ ਕਹਿੰਦੇ ਉਧਰ ਮਿਸਿਸ ਸਿਆਣ।
ਵੈਸੇ ਸਿਆਣ ਦੇ ਚਾਂਸ ਹੈਗੇ ਜੀ।
ਸਿਆਣ ਤੇ ਤਾਂ ਚਾਂਸ ਬਣ ਕੇ ਕਿ ਅਸੀਂ ਕੱਲ ਵੀਡੀਓ ਕਰਕੇ ਆਏ ਸੀ ਪਰਸੋਂ।
ਤੇ ਤੁਹਾਡੀ ਵੀ ਕਿਰਪਾ ਹੋ ਸਕਦੀ ਹੈ ਜੀ, ਬਾਕੀ ਪਬਲਿਕ ਦੀ
ਨਹੀਂ ਚਲੋ ਇਹ ਤਾਂ ਲੋਕਾਂ ਦਾ ਫਤਵਾ ਹੈ।
ਲੋਕਾਂ ਦੇ ਫਤਵੇ ਤੇ ਡਿਪੈਂਡ ਕਰਦਾ ਜੀ, ਜਿਹਦੇ ਸਿਰ ਬੰਨੇ ਗਏ ਉਹ ਵੀ।
ਅੱਛਾ, ਚਾਰ ਜਿਹੜੇ ਵਾਰਡ ਆ ਰਿਜ਼ਲਟ ਆ ਗਏ ਆ, ਜਿੱਥੇ ਤੱਕ ਹੱਲੇ ਅਸੀਂ ਸੁਣ ਪਾਏ ਆ।
ਕਿਆ ਕਿਹਦਾ ਕਿਹਦਾ ਹੈ?
ਇੱਕ ਤਾਂ 7 ਨੰਬਰ ਵਾਰਡ 'ਚ ਮੈਡਮ ਕੁਸਮ ਕੌਸ਼ਲ ਜਿੱਤੇ ਆ, 9 'ਚੋਂ ਇੱਧਰ ਆਪ ਦੀ ਜਿੱਤ ਹੋ ਗਈ ਹੈ, 13 'ਚ ਆਪ ਦੀ ਜਿੱਤ ਹੋ ਗਈ ਹੈ। ਕਹਿੰਦੇ ਡੱਬ ਹਨੀ ਡੱਬ ਵਾਲਾ ਜਿਹੜਾ ਵਾਰਡ ਹੈ 5, ਉਹ 'ਚ ਆਪ ਦੀ ਜਿੱਤ ਹੋ ਗਈ ਹੈ। ਚਾਰਾਂ 'ਚੋਂ 3 ਸੀਟਾਂ ਆਪ ਲੈ ਗਈ ਆ।
ਆਮ ਆਦਮੀ ਪਾਰਟੀ
ਕੀ ਲੱਗਦਾ ਨਗਰ ਕੌਂਸਲ ਕਿਹਦੀ ਬਣੂਗੀ?
ਨਗਰ ਕੌਂਸਲ ਫਿਰ ਜ਼ਿਆਦਾਤਰ ਤਾਂ ਆਪ ਦੀ।
ਚਲੋ ਤੁਹਾਨੂੰ ਉਮੀਦ ਹੈ।
ਬਿਲਕੁਲ।
ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ। ਤਸਵੀਰਾਂ ਆਪਾਂ ਇੱਕ ਵਾਰੀ ਫਿਰ ਤੋਂ ਚੌਂਕ 'ਚ ਚੱਲਦੇ ਹਾਂ ਕਿਉਂਕਿ ਉਧਰ ਉਹਨਾਂ ਦੀ ਮੂਵਮੈਂਟ ਹੈ, ਖੁਸ਼ੀ ਮਨਾ ਰਹੇ ਆ, ਹਾਲੇ ਉਹਨਾਂ ਨੂੰ ਆਪਾਂ ਇੰਜੋਏ ਕਰਨ ਦਈਏ। ਤੇ ਚਾਰ ਜਿਹੜੇ ਨਗਰ ਕੌਂਸਲ ਦੇ ਵਾਰਡ ਨੇ, ਚਾਰਾਂ ਦਾ ਰਿਜ਼ਲਟ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜੈ ਹਿੰਦ ਸਰ, ਠੀਕ ਠਾਕ ਜੀ?
ਆਓ ਚਾਹ ਪੀਈਏ, ਆ ਜਾਓ।
ਮਿਹਰਬਾਨੀ ਸਰ, ਫਿਰ ਸਹੀ, ਫਿਰ ਸ਼ੁਕਰੀਆ ਜੀ। ਤਾਂ ਚਾਰ ਜਿਹੜੇ ਵਾਰਡ ਹੈ ਉਹਨਾਂ ਦਾ ਰਿਜ਼ਲਟ ਹਾਲੇ ਤੱਕ ਸਾਡੇ ਤੱਕ ਪਹੁੰਚਿਆ ਔਰ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਜਿੱਦਾਂ ਹੀ ਹੋਰ ਸਾਡੇ ਤੱਕ ਵਾਰਡਸ ਦੀ ਡਿਟੇਲ ਪਹੁੰਚੇਗੀ ਉਹ ਵੀ ਸਾਂਝਾ ਕਰ ਦਿਆਂਗੇ।
ਇਹ ਤਸਵੀਰਾਂ balachour ਤੋਂ।
ਬੰਦੇ ਆ ਰਹੇ ਫਿਰ ਵੋਟਾਂ ਵਾਲੇ।
ਉਧਰਲੇ ਪਾਸੇ ਵੀ ਆ ਰਿਹਾ।
ਇੱਧਰੋਂ ਆਣੇ।
ਲਓ ਜੀ, ਤਾਂ ਗਹੂਨ ਰੋਡ ਵਾਲੀ ਸਾਈਡ ਤੋਂ ਵੀ ਕਹਿੰਦੇ ਕਿ ਕੈਂਡੀਡੇਟ ਜਿਨ੍ਹਾਂ ਨੇ ਜਿੱਤ ਦਰਜ ਕੀਤੀ ਹੈ, ਉਹ ਵੀ ਖੁਸ਼ੀ-ਖੁਸ਼ੀ ਆ ਰਹੇ ਆ। ਤਾਂ ਤੁਹਾਨੂੰ ਉਹ ਵੀ ਤਸਵੀਰਾਂ ਦਿਖਾ ਦੇਣੀਆਂ ਤੁਸੀਂ balachour ਵਾਲਿਆਂ ਨੇ। ਲਓ ਜੀ, ਢੋਲ ਧਮਾਕੇ ਤਾਂ ਵੱਜ ਰਹੇ ਸੀਗੇ, ਪਟਾਕੇ ਵੀ ਚੱਲ ਰਹੇ ਆ ਤੇ ਇਹ ਖੁਸ਼ੀ ਭਾਗਾਂ ਵਾਲਿਆਂ ਨੂੰ ਹੀ ਮਿਲਦੀ ਹੈ। ਤਮੰਨਾ ਬਹੁਤਿਆਂ ਦੀ ਹੁੰਦੀ ਹੈ, ਸੁਪਨਾ ਬਹੁਤੇ ਦੇਖਦੇ ਨੇ, ਲੇਕਿਨ ਖੁਸ਼ੀ ਕਿਸੇ ਕਿਸੇ ਦੇ ਭਾਗ ਚ ਆਉਂਦੀ ਹੈ। ਤਾਂ ਖੁਸ਼ੀ ਕਿਹਨਾਂ ਕਿਹਨਾਂ ਦੇ ਭਾਗਾਂ ਚ ਆਈ ਹੈ, ਉਹ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦੇਣੀਆਂ। ਮੈਨੂੰ ਲੱਗਦਾ ਹਲੇ ਟਾਈਮ ਲੱਗਣਾ ਭਾਗ ਦਾ। ਹੋਰ ਜੀ, ਆਓ ਜੀ ਆਓ। ਚਾਰ ਸੀਟਾਂ ਦਾ ਰਿਜ਼ਲਟ ਹਾਲੇ ਤੱਕ ਪਤਾ ਲੱਗਾ ਹੈ, ਜਿਨ੍ਹਾਂ ਚੋਂ ਤਿੰਨ ਚ ਆਪ ਨੇ ਬਾਜੀ ਮਾਰ ਲਈ।
ਹਾਂਜੀ ਹਾਂਜੀ।
ਕੀ ਲੱਗਦਾ ਨਗਰ ਕੌਂਸਲ ਤੇ ਕਿਹਦੀ ਬਣਦੀ ਹੈ?
ਦੇਖੋ ਸਰ, ਰੱਬ ਦਾ ਆ, ਹਲੇ ਦੇਖੋ, ਹਲੇ ਪਤਾ ਨਹੀਂ ਨਾ ਲੱਗਾ 15 ਵਾਰਡਾਂ ਦਾ ਕਿਆ ਜੀ।
ਹਾਂ, ਤੇ ਤੁਹਾਡਾ ਵਾਰਡ ਕਿਹੜਾ?
ਇਹ ਸਾਡਾ ਵਾਰਡ ਨੰਬਰ 7 ਹੈ ਜੀ।
ਕੁਸਮ ਕੌਸ਼ਲ ਜੀ ਜਿੱਤ ਗਏ ਨਾ, ਵੱਡੀ ਜਿੱਤ ਹੋਈ ਉਹਨਾਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਤੇ ਫਿਰ ਹੋਰ ਕਿਹੜੇ ਵਾਰਡ ਚੋਂ ਤੁਹਾਡਾ ਕੋਈ ਫੇਵਰੇਟ ਕੈਂਡੀਡੇਟ ਹੈਗਾ?
ਸਾਰੇ ਵਧੀਆ ਹੀ ਹੈ ਸਰ, balachour ਭਾਈਚਾਰਾ ਚਾਹੀਦਾ, ਹੋਰ ਕੁਛ ਨਹੀਂ।
ਵੱਡੀ ਗੱਲ ਇਹ ਹੈ।
ਭਾਈਚਾਰਾ ਬਣਿਆ ਰਵੇ, ਸਭ ਵਧੀਆ ਗੱਲ ਹੈ ਜੀ।
ਤੁਹਾਡਾ ਸ਼ੁਭ ਨਾਮ?
ਰਜਤ ਆਨੰਦ ਭਾਜੀ।
ਰਜਤ ਆਨੰਦ, ਮਨ ਆਨੰਦ ਚ ਹੈ।
ਹਾਂਜੀ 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 ਭਾਜੀ, ਬਹੁਤ ਵਧੀਆ, ਤੁਹਾਨੂੰ ਮਿਲ ਕੇ ਬਹੁਤ ਵਧੀਆ ਹੋਇਆ ਭਾਜੀ।
ਚਲੋ ਆਨੰਦ ਵੀਰੇ, ਬਹੁਤ ਸ਼ੁਕਰੀਆ।
ਆ ਜਾਓ, ਚਾਹ ਪਾਣੀ ਪੀਣੇ ਆ ਜਾਓ।
ਵੀਡੀਓ ਕਰ ਲਈਏ, ਫਿਰ ਤੁਹਾਡੇ ਕੋਲ ਬਹਿੰਦੇ ਆ।
ਕੋਈ ਗੱਲ ਨਹੀਂ, ਆਇਓ ਭਾਜੀ, ਉਹ ਸਾਹਮਣੇ ਹੀ ਦੁਕਾਨ ਹੈ ਆਨੰਦ ਬੁੱਕ ਦੀ, ਉਹ ਸਾਹਮਣੇ ਆ।
ਕਿਹੜੀ ਹੈ ਜੀ? ਦਿਖਾਓ। ਲਓ ਜੀ, ਆਨੰਦ ਬੁੱਕ ਡਿਪੂ ਸਾਡੇ ਵੀਰ ਦੀ ਦੁਕਾਨ ਹੈ, ਜ਼ਰੂਰ ਦਰਸ਼ਨ ਦਈਓ, ਸੇਵਾ ਦਿਓ।
ਆ ਜਾਓ, ਆ ਜਾਓ ਭਾਜੀ ਤੁਸੀਂ।
ਠੀਕ ਹੈ ਵੀਰੇ, ਬਹੁਤ ਸ਼ੁਕਰੀਆ, ਧੰਨਵਾਦ, ਧੰਨਵਾਦ ਵੀਰੇ।
ਧੰਨਵਾਦ ਤੁਹਾਡਾ, ਬਹੁਤ ਵਧੀਆ ਮਿਲ ਕੇ ਆਏ।
ਤੁਹਾਨੂੰ ਜਿਹੜੇ ਸਾਡੇ ਪਰਿਵਾਰਕ ਜੀ ਆ ਪਿਆਰ ਕਰਦੇ ਆ, ਉਹਨਾਂ ਨੂੰ ਮਿਲ ਕੇ ਸਾਨੂੰ ਚੰਗਾ ਲੱਗਦਾ। ਔਰ ਜਿਹੜੇ ਸਾਡੇ ਇੱਦਾਂ ਦੇ ਪਰਿਵਾਰਕ ਜੀ ਆ ਰਜਤ ਆਨੰਦ ਵਰਗੇ, ਜਿਹੜੇ ਸਾਨੂੰ ਪਿਆਰ ਦਿੰਦੇ ਆ, ਵੀਡੀਓ ਸ਼ੇਅਰ ਕਰਦੇ ਆ, ਜਿਹੜੇ ਸਤਿਕਾਰ ਦਿੰਦੇ ਆ, ਉਹਨਾਂ ਕਰਕੇ PB 32 ਆ। ਲੰਘ ਜਾ ਜੀ, ਲੰਘ, ਦਿਖਾ ਦਿਓ ਜੀ, ਦਿਖਾ ਦਿਓ। ਤਾਂ ਗੱਡੀ ਰੋਕ ਲਈ, ਟ੍ਰੈਫਿਕ ਲੱਗ ਜਾਣਾ ਬਾਈ ਜੀ, ਤੋਰੋ ਗੱਡੀ। ਹੋਰ ਰਿਜ਼ਲਟ ਜਿੱਦਾਂ ਹੀ ਆਉਂਦਾ, ਇਸ ਵੀਡੀਓ ਨੂੰ ਰੈਪ ਅਪ ਕਰਦੇ ਇੱਥੇ ਹੀ। ਤਾਂ ਇਸ ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਆ। ਜਿੱਦਾਂ ਹੀ ਹੋਰ ਰਿਜ਼ਲਟ ਸਾਡੇ ਤੱਕ ਪਹੁੰਚਦੇ ਆ, ਤੁਹਾਡੇ ਤੱਕ, ਉਹ ਵੀ ਅੱਪੜਦੇ ਕਰਦੇ ਰਹਿੰਦੇ ਆ। ਤਦ ਤੱਕ ਬਣੇ ਰਹਿਣਾ PB32 Nawanshahr. ਛੋਟੀ ਜਿਹੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਆਏ। ਕੱਟੀ ਨਾ ਮਾੜੇ ਦਿਖਾ ਦੇ।